ਵੱਲੋਂ ਜਿਨ੍ਹਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਪੰਜਾਬ ਦੀ ਨਿਧੜਕ ਨਿਡਰ ਆਵਾਜ਼ ਨੇ ਔਰ ਜਿਨ੍ਹਾਂ ਨੇ ਸਦਾ ਸਦਾ ਹੱਕ ਸੱਚ ਦਾ ਪਹਿਰਾ ਦਿੱਤਾ ਹੈ ਔਰ ਪੰਜਾਬ ਦੇ ਮਸਲਿਆਂ ਨੂੰ ਦੁਨੀਆ ਭਰ 'ਚ ਬੁਲੰਦੀਆਂ ਤੇ ਪਹੁੰਚਾਇਆ ਹੈ, ਦੁਨੀਆ ਭਰ ਦੇ ਲੋਕਾਂ ਨੂੰ ਤੱਕ ਪੰਜਾਬ ਦੇ ਮਸਲੇ ਲੈ ਕੇ ਗਏ ਨੇ। ਔਰ ਪੰਜਾਬ ਵਿੱਚ ਚਾਹੇ ਸਰਕਾਰ ਕਿਸੇ ਦੀ ਵੀ ਕਿਉਂ ਨਾ ਰਹੀ ਹੋਵੇ, ਲਗਾਤਾਰ ਸਹੀ ਗੱਲ ਤੇ ਸਟੈਂਡ ਲੈ ਕੇ, ਆਪਣੇ ਉੱਤੇ ਅਨੇਕਾਂ ਕਸ਼ਟ ਝੱਲ ਕੇ ਵੀ, ਜੇਲ੍ਹਾਂ ਝੱਲ ਕੇ ਵੀ ਪੰਜਾਬ ਦੀ ਜੋ ਆਵਾਜ਼ ਨੂੰ ਬੁਲੰਦ ਕੀਤਾ ਹੈਗਾ, ਸਾਰਾ ਪੰਜਾਬ ਉਹਨਾਂ ਦਾ ਰਿਣੀ ਹੈਗਾ। ਮੈਨੂੰ ਇਸ ਗੱਲ ਤੇ ਬਹੁਤ ਖੁਸ਼ੀ ਹੈ, ਕਾਂਗਰਸ ਹਾਈ ਕਮਾਂਡ ਨੇ ਉਹਨਾਂ ਦੀ ਜੋ ਪੰਜਾਬ ਪ੍ਰਤੀ, ਉਹਨਾਂ ਦੀ ਜੋ ਜਮਹੂਰੀਅਤ ਪ੍ਰਤੀ, ਉਹਨਾਂ ਦੀ ਜੋ ਲੋਕਾਂ ਦੇ ਪੰਜਾਬ ਦੇ ਭਲੇ ਲਈ ਪ੍ਰਤੀਬੱਧਤਾ ਹੈਗੀ ਹੈ, ਕਾਂਗਰਸ ਪਾਰਟੀ ਲਈ ਪ੍ਰਤੀਬੱਧਤਾ ਹੈਗੀ ਹੈ, ਯੋਗਦਾਨ ਹੈ, ਉਹਦੀ ਸ਼ਨਾਖਤ ਕਰਦੇ ਹੋਏ ਉਹਨਾਂ ਨੇ ਹਲਕਾ ਸੰਗਰੂਰ ਤੋਂ, ਜਿਹੜਾ ਕਿ ਮੁੱਖ ਮੰਤਰੀ ਦਾ, ਜਿਹਨੂੰ ਕਹਿੰਦੇ ਕਿ ਮੇਰਾ ਇਹ ਹੋਮ ਡਿਸਟ੍ਰਿਕਟ ਹੈਗਾ ਹੈ, ਮੇਰਾ ਇਹ ਪੇਕਾ ਪਿੰਡ ਹੈਗਾ ਹੈ, ਜਾਂ ਮੇਰਾ ਇਹ ਮਤਲਬ ਸਾਡੀ ਜੱਦੀ ਪਿੰਡ ਹੈਗਾ ਹੈ, ਉਸ ਇਲਾਕੇ ਵਿੱਚ ਇਹਨਾਂ ਨੂੰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਮਾਣ ਬਖਸ਼ਿਆ ਹੈਗਾ। ਔਰ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਖਹਿਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰਜਨ ਨਾਲ ਸ਼ਿਕਸਤ ਦੇ ਕੇ ਕਾਂਗਰਸ ਪਾਰਟੀ ਦੀ ਲਈ ਇਹ ਸੀਟ ਜਿੱਤ ਕੇ ਸ੍ਰੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡ ਦੀ ਝੋਲੀ 'ਚ ਪਾਉਣਗੇ, ਤਾਂ ਜੋ 2024 ਤੋਂ ਬਾਅਦ ਜਿਹੜੀ ਕੇਂਦਰ 'ਚ ਜੋ ਜਾਬਰ ਸੱਤਾ ਹੈਗੀ, ਜੋ ਇੱਕ ਦੇਸ਼ ਨੂੰ ਧੱਕ ਕੇ ਜਮਹੂਰੀਅਤ ਖਤਮ ਕਰਨ ਵੱਲ ਜਾ ਰਹੀ ਹੈ, ਧਰਮ ਨਿਰਪੱਖ ਚਰਿੱਤਰ ਖਤਮ ਕਰਨ ਵੱਲ ਜਾ ਰਹੀ ਹੈ, ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀ ਹੈ, ਜਮਹੂਰੀ ਸੰਸਥਾਵਾਂ ਉਹਨਾਂ ਨੂੰ ਖਤਮ ਕਰਨ ਵੱਲ ਜਾ ਰਹੀ ਹੈ ਔਰ ਦੇਸ਼ ਨੂੰ ਇੱਕ ਅਜਿਹੇ ਹਨੇਰੀ ਗਲੀ ਧੱਕ ਰਹੀ ਹੈਗੀ ਹੈ, ਉਸ ਤੋਂ ਬਚਾਉਣ ਵਿੱਚ ਖਹਿਰਾ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਜਾਂ ਪਟਿਆਲੇ ਮੇਰੀ ਸੀਟ ਹੈਗੀ ਹੈ, ਆਪਾਂ ਸਾਰੇ ਰਲ ਮਿਲ ਕੇ ਜਿੱਤ ਕੇ ਅਸੀਂ ਹਿੰਦੁਸਤਾਨ ਦੀ ਜਿਹੜੀ ਸਿਆਸੀ ਫਿਜ਼ਾ ਹੈਗੀ ਹੈ, ਆਰਥਿਕ ਫਿਜ਼ਾ ਹੈਗੀ ਹੈ, ਸਮਾਜਿਕ ਫਿਜ਼ਾ ਹੈਗੀ, ਉਹ 'ਚ ਇਨਕਲਾਬੀ ਤਬਦੀਲੀ ਲਿਆਵਾਂਗੇ ਔਰ ਕਿਸਾਨਾਂ, ਨੌਜਵਾਨਾਂ ਤੇ ਹੋਰ ਜਿਹੜੇ ਵੰਚਿਤ ਵਰਗ ਨੇ, ਉਹਨਾਂ ਦੇ ਮਸਲਿਆਂ ਨੂੰ ਹੱਲ ਕਰਦੇ ਹੋਏ ਇੱਕ ਸੁਨੱਖਾ ਸੋਹਣਾ ਹਿੰਦੁਸਤਾਨ ਬਣਾਉਣ 'ਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ।
ਸਤਿਕਾਰਯੋਗ ਜੋਗਿੰਦਰ ਸਿੰਘ ਜੀ ਕਾਕੜਾ ਸਾਹਿਬ, ਜਿਨ੍ਹਾਂ ਨੇ ਇੱਥੇ ਬਹੁਤ ਅੱਧੇ ਘੰਟੇ ਦੇ ਨੋਟਿਸ ਤੇ ਦੇਵੀਗੜ੍ਹ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਿਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਸਾਹਿਬ ਸਾਡੇ ਬਹੁਤ ਹੋਣਹਾਰ ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ। ਇਹਨਾਂ ਨੇ ਆਪਣਾ ਜਿਹੜਾ ਅਚੀਵਮੈਂਟਸ ਹੈ, ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਜੱਗ ਜ਼ਾਹਰ ਨੇ। ਮੈਂ ਤਾਂ ਇੱਥੋਂ ਤਾਈਂ ਕਹੂੰਗਾ, ਅੱਜ ਪੰਜਾਬ ਨੂੰ 13 ਡਾਕਟਰ ਗਾਂਧੀ ਚਾਹੀਦੇ, 13। ਜਿੱਦਣ ਪੰਜਾਬ ਨੂੰ 13 ਡਾਕਟਰ ਗਾਂਧੀ ਮਿਲ ਗਏ, ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ। ਭਾਵੇਂ ਅਸੀਂ ਉਸ 545 ਦੀ ਵੱਡੀ ਮੈਜੋਰਿਟੀ ਥੋੜ੍ਹੇ ਆ, ਪਰ ਗੱਲਕਾਰ ਹੋਣਗੇ ਸਾਰੇ। ਜਿਹੜੇ ਸੁੱਚੇ ਮੂੰਹ ਮੁੜ ਆਉਂਦੇ ਨੇ, ਕੇਵਲ ਉੱਥੇ ਭੱਤੇ ਲੈ ਕੇ ਆ ਜਾਂਦੇ ਨੇ, ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ। ਪੰਜਾਬ ਦੀ ਜਿਹੜੀ ਵਿਤਕਰੇ ਦਾ ਇਤਿਹਾਸ ਹੈ, ਉਹ ਇੰਡੀਪੈਂਡੈਂਸ ਤੋਂ ਚੱਲ ਪਿਆ। ਸਾਡੇ ਪਾਣੀ ਖੁੱਸ ਗਏ, ਸਾਡੀ ਰਾਜਧਾਨੀ ਖੁੱਸ ਗਈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ, ਸਾਡੇ ਨਾਲ ਬਹੁਤ ਅਨਿਆਏ ਹੋਇਆ, ਸਾਡੇ ਨਾਲ ਭਾਸ਼ਾ ਨੂੰ ਲੈ ਕੇ ਅਨਿਆਏ ਹੋਇਆ, ਸਾਡੇ ਨਾਲ ਹਰ ਕਿਸਮ ਦਾ ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਆ। ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ ਔਰ ਘੱਟੋ ਘੱਟ ਜੇ ਉਹ ਪੜ੍ਹੇ ਲਿਖੇ ਨਾ ਵੀ ਹੋਣ, ਕੋਈ ਗੱਲ ਨਹੀਂ ਗੀ, ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ। ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ। ਇਹ ਬਹੁਤ ਨੇਕ ਨੀਅਤ, ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ, ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲੇ ਆ। ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਆ। ਮਿਸਾਲ ਦੇ ਤੌਰ ਤੇ ਇਹਨਾਂ ਨੇ NDPS act ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰਪੋਜ਼ ਕੀਤੀ ਪਾਰਲੀਮੈਂਟ ਵਿੱਚ, ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ, ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਸਿੰਥੈਟਿਕ ਡਰੱਗਸ ਨੇ, they are killing people. ਮਰ ਰਹੇ ਨੇ ਲੋਕੀ ਸਰਿੰਜਾਂ ਲਾ ਲਾ ਕੇ ਨਾੜੀਆਂ ਵਿੱਚ। ਇੱਥੋਂ ਤੱਕ ਨੌਬਤ ਹੈ ਬੱਚੇ, ਨੌਜਵਾਨ, ਇਹ ਇੰਨੇ ਵਾਇਲੈਂਟ ਨਸ਼ੇ ਨੇ ਕਿ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ, ਆਪਣੇ ਮਾਂ-ਪਿਓ ਮਾਰ ਦਿੱਤੇ ਨੇ, ਕਤਲ ਕਰਤੇ। ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪੁਰਾਣਾ ਕੀ ਸੀ ਪੰਜਾਬ ਦਾ, ਜਿਹੜੀ ਇਹਨਾਂ ਨੇ ਗੱਲ ਕੀਤੀ ਅਫੀਮ ਦੀ ਜਾਂ ਭੁੱਕੀ ਦੀ ਖੇਤੀ ਦੀ, ਕਈ ਵਾਰ ਉਸ ਨੂੰ ਲੋਕ ਗਲਤ ਤਰੀਕੇ ਨਾਲ ਲੈਂਦੇ ਨੇ, ਪਰ ਬੜਾ ਲੈਜੀਟੀਮੇਟ, ਉਹ ਇੱਕ ਛੋਟੀ ਜਿਹੀ ਗੱਲ ਹੈ, ਦੈਟਸ ਇੱਕ ਇਹਨਾਂ ਦਾ ਇੱਕ ਸੀਗਾ। ਲੇਕਿਨ ਉਸ ਤੋਂ ਇਲਾਵਾ ਜੋ ਇਹਨਾਂ ਨੇ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਜਿਹੜਾ MP lead ਨੂੰ ਬਹੁਤ ਅੱਛੇ ਤਰੀਕੇ ਨਾਲ ਵਰਤਿਆ, ਕਮਿਊਨਿਟੀ ਹਾਲਸ ਬਣਾਏ ਗਰੀਬਾਂ ਦੇ ਵਾਸਤੇ, ਬਹੁਤ ਸਾਰੇ ਐਂਬੂਲੈਂਸਸ, ਬਹੁਤ ਸਾਰੇ ਸੋਸ਼ਲ ਵਰਕਸ ਕੀਤੇ ਜਿਹੜੇ ਨਾਰਮਲ ਕੋਰਸ ਵਿੱਚ MP ਗਲੀਆਂ ਨਾਲੀਆਂ ਤੇ ਫਸੇ ਹੋਏ ਨੇ। ਸੋ ਇਦਾਂ ਦੇ MP ਚਾਹੀਦੇ। ਦੂਜੀ ਗੱਲ ਇਹਨਾਂ ਦੀ, ਮੈਂ ਦੋ ਗੱਲਾਂ ਤੁਹਾਨੂੰ ਹੋਰ ਕੋਟ ਕਰਨੀਆਂ, ਮੈਨੂੰ ਬੜੀਆਂ ਯਾਦ ਰਹਿੰਦੀਆਂ ਨੇ। ਜਦੋਂ 2022 ਦੀ ਇਲੈਕਸ਼ਨ ਚੱਲ ਰਹੀ ਸੀ, ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ, ਇਹਨਾਂ ਨੇ ਉਦੋਂ ਵੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ, ਇਹ ਛੋਟਾ ਮੋਦੀ ਵਾ। ਔਰ ਹੋ ਗਿਆ ਸਾਬਤ। 2 ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਵਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ BJP 'ਚ ਫਰਕ ਦੱਸ ਦਿਓ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਤੁਸੀਂ ਕਹਿੰਦੇ ਕਿ ਤੁਹਾਨੂੰ ED ਤੇ CBI, BJP ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਚ ਫਸਾ ਰਹੀ। ਇੱਕ ਮਿੰਟ ਵਾਸਤੇ ਮੰਨ ਲੈਂਦੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਗੇ, ਬਹੁਤ ਵੱਡਾ ਸ਼ਰਾਬ ਘੁਟਾਲਾ, ਪਰ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ। ਤੁਸੀਂ ਇਹ ਦੱਸੋ, ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ? ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ, ਕਿੰਨੇ ਝੂਠੇ ਪਰਚੇ ਦਰਜ ਕੀਤੇ? ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ NDPS ਦਾ, ਜਿੱਦਣ ਜ਼ਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ। ਤੁਸੀਂ ਕਿੰਨੇ ਐਕਟਿਵਿਸਟਾਂ ਨੂੰ ਚੱਕਿਆ ਪੁਲਿਸ ਨੇ? ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ ਲਵਲੀ ਯੂਨੀਵਰਸਿਟੀ ਦੇ ਖਿਲਾਫ, ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਣ ਜਾਂਦੀ ਆ। ਕੋਈ ਬੱਗਾ ਸੀ BJP ਦਾ, ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ, ਉਹਨੂੰ ਦਿੱਲੀ ਭੱਜ ਗਈ ਪੁਲਿਸ ਨਾਲ। Is the Punjab Police meant for that? So BJP ਦਾ ਤੇ ਜਿਹੜਾ ਬੋਕਰ ਆ, ਪੁਲਿਸ ਦਾ ਮਿਸਯੂਜ਼ ਨੂੰ ਲੈ ਕੇ ਕੋਈ ਫਰਕ ਨਹੀਂ। ਦੂਸਰਾ, ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਹੈਗਾ ਕੇਜਰੀਵਾਲ ਹੈ, ਇਹ ਛੋਟਾ ਮੋਦੀ ਆ ਦੇਸ਼ ਦੇ ਵਿੱਚ, ਔਰ ਉਹੀ ਗੱਲ ਸਾਬਤ ਹੋ ਰਹੀ ਆ। ਜਿਹੜਾ ਮੀਡੀਆ ਦੀ ਗੱਲ ਕਰੋ ਤੁਸੀਂ, ਸੁਣੋ, ਇਹ ਉੱਥੇ ਅਕਸਰ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿੱਤਾ। ਚਲੋ ਮੰਨੋ, ਔਰ ਸਾਰੇ ਜਾਣਦੇ ਕਿ ਮੇਨ ਸਟ੍ਰੀਮ ਮੀਡੀਆ ਨੂੰ ਬੀਜੇਪੀ ਨੇ ਨੈਸ਼ਨਲ ਲੈਵਲ ਤੇ ਹਾਈਜੈਕ ਕੀਤਾ। ਕੀ ਪੰਜਾਬ ਦੇ ਵਿੱਚ ਨਹੀਂ ਕੀਤਾ? ਜਿੰਨਾ ਮੇਨ ਸਟ੍ਰੀਮ ਮੀਡੀਆ, ਕਦੀ ਡਾਕਟਰ ਗਾਂਧੀ ਖਹਿਰਾ ਦੇਖੋਗੇ ਤੁਸੀਂ ਉਹਦੇ ਤੇ? ਇਹ ਤਾਂ ਆਰਗੈਨਿਕ ਮੀਡੀਆ ਜਿਹੜਾ ਚੱਕ ਰਿਹਾ ਸਾਨੂੰ, ਇਹਨਾਂ ਨੇ ਸਾਰੇ ਮੀਡੀਆ ਨੂੰ ਜਾਂ ਪੈਸੇ ਨਾਲ ਖਰੀਦ ਲਿਆ, ਜਾਂ ਉਹਦੀਆਂ ਬਾਹਾਂ ਮਰੋੜ ਕੇ ਉਹਦੇ ਤੇ ਪਰਚੇ ਦਰਜ ਕਰਕੇ ਉਹਨੂੰ ਬੰਦ ਕਰਾ ਦਿੱਤਾ, ਜਾਂ ਇਹਨਾਂ ਨੇ ਉਸ ਨੂੰ ਜਿਹੜਾ ਇੰਨਾ ਕੁ ਹਰਾਸ ਕੀਤਾ ਜਦ ਤੱਕ ਉਹ ਇਹਨਾਂ ਦੀ ਖਬਰਾਂ ਨਹੀਂ ਦਿਖਾਉਂਦਾ। ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਕਤਲਾਂ, ਨਸ਼ੇ ਦੀਆਂ ਮੌਤਾਂ ਬਾਰੇ ਕੋਈ ਨਹੀਂ ਦਿਖਾ ਰਿਹਾ। ਕਿਸਾਨ ਉਗਰਾਹਾਂ ਹੋਣੀ ਜਾਂ ਡੱਲੇਵਾਲ ਜਾਂ ਹੋਰ ਜਿਹੜੇ ਗਰੁੱਪ ਨੇ, ਰੁਲਦੂ ਮਾਨਸਾ ਜਾਂ ਹੋਰ ਜਿਹੜੇ ਬੈਠੇ ਹਜ਼ਾਰਾਂ ਦਾ ਇਕੱਠ ਕਰਦੇ, ਮੇਨ ਸਟ੍ਰੀਮ ਮੀਡੀਆ ਦੇ ਅਖਬਾਰਾਂ ਨੇ ਕਦੀ ਦਿਖਾਇਆ ਨਹੀਂਗਾ। ਸੋ ਮੀਡੀਆ ਮੈਨੇਜਮੈਂਟ ਨੂੰ ਤੇ ਪੁਲਿਸ ਦੇ ਦੁਰਉਪਯੋਗ ਨੂੰ ਲੈ ਕੇ ਬੀਜੇਪੀ ਔਰ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਹੋਰ ਬਹੁਤ ਗੱਲਾਂ ਨੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ।
ਸੰਗਰੂਰ ਦੀ ਸੀਟ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਕਿੱਦਾਂ ਦੇਖਦੇ ਹੋ ਸਰ?
ਸੰਗਰੂਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਅੱਛਾ ਰਿਸਪੌਂਸ ਹੈ। ਉੱਥੇ ਪਾਰਟੀਬਾਜ਼ੀ ਤੋਂ ਉੱਤੇ ਲੋਕ ਉੱਠ ਕੇ ਮੇਰੇ ਨਾਲ ਸੰਪਰਕ 'ਚ ਨੇ। ਸਭ ਤੋਂ ਜ਼ਿਆਦਾ ਸੰਪਰਕ ਜਿਹੜੇ ਬਿਲਕੁਲ ਇਮਾਨਦਾਰ, ਜਜ਼ਬਾਤੀ, ਜਿਨ੍ਹਾਂ ਨੇ